ਸਤਿ ਸ੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਪਟਿਆਲਾ ਦੇ ਨੀਲਾ ਭਵਨ ਚੌਂਕ ਵਿਖੇ, ਜਿੱਥੇ ਕਿ ਮੇਰੀ ਬੈਕ ਸਾਈਡ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣਗੇ, ਗੋਪਾਲ ਸਵੀਟਸ। ਗੋਪਾਲ ਸਵੀਟਸ ਦੇ ਨਾਲ ਹੀ ਜਿਹੜੀ ਰੋਡ ਜਾਂਦੀ ਹੈ, ਰੋਡ ਜਾ ਕੇ ਅੱਗੇ ਪ੍ਰੀਮੀਅਮ ਬ੍ਰਾਂਡ ਸਟੋਰ, ਜੋ ਕਿ ਕੱਪੜੇ ਦਾ ਨਵਾਂ ਸ਼ੋਰੂਮ ਖੁੱਲ੍ਹਿਆ ਹੈ ਜੀ, ਉਹਦੀ ਲੋਕੇਸ਼ਨ ਤੁਹਾਨੂੰ ਦਿਖਾ ਰਹੇ ਹਾਂ। ਮੈਂ ਇੱਕ ਵਾਰੀ ਫੇਰ ਕੈਮਰਾਮੈਨ ਨੂੰ ਕਹੂੰਗਾ ਕਿ ਸਾਈਡ ਤੇ ਨਾਲ ਗੋਪਾਲ ਸਵੀਟਸ ਹੈ, ਗੋਪਾਲ ਸਵੀਟਸ ਦੇ ਨਾਲ ਜਿਹੜੀ ਰੋਡ ਜਾਂਦੀ ਹੈ ਅਮਰ ਹਸਪੀਟਲ ਵੱਲ ਨੂੰ, ਉਹ ਰੋਡ ਜਾ ਕੇ ਅੱਗੇ ਕੱਪੜੇ ਦਾ ਨਵਾਂ ਸ਼ੋਰੂਮ ਖੁੱਲ੍ਹ ਗਿਆ, ਪ੍ਰੀਮੀਅਮ ਬ੍ਰਾਂਡ ਸਟੋਰ, ਜੋ ਕਿ ਕੱਪੜੇ ਦਾ ਨਵਾਂ ਸ਼ੋਰੂਮ ਖੁੱਲ੍ਹਿਆ। ਗੋਪਾਲ ਸਵੀਟਸ ਦੇ ਨਾਲ ਜਾ ਕੇ ਇੱਕ ਛੋਟੀ ਜਿਹੀ ਭੀੜੀ ਗਲੀ ਹੈ, ਉਹ ਤੋਂ ਅਗਲੀ ਗਲੀ ਹੈ ਜਿਹੜੀ, ਉਹਦੇ 'ਚ ਜਾ ਕੇ ਪ੍ਰੀਮੀਅਮ ਬ੍ਰਾਂਡ ਸਟੋਰ ਦਾ ਕੱਪੜੇ ਦਾ ਨਵਾਂ ਸ਼ੋਰੂਮ ਖੁੱਲ੍ਹਿਆ ਹੈ। ਬਾਹਰਲੀ ਸਾਈਡ ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾਉਣਗੇ, ਮੂਹਰੇ ਮੋਬਾਈਲ ਗੁਰੂ ਦੁਕਾਨ ਹੈ, ਮੋਬਾਈਲਾਂ ਦੀ ਦੁਕਾਨ ਹੈ ਮੋਬਾਈਲ ਗੁਰੂ। ਮੋਬਾਈਲ ਗੁਰੂ ਦੇ ਨਾਲ ਹੀ ਅੰਦਰ ਗਲੀ ਦੇ ਵਿੱਚ ਜਾ ਕੇ ਕੱਪੜੇ ਦਾ ਜਿਹੜਾ ਨਵਾਂ ਸ਼ੋਰੂਮ ਹੈ ਉਹ ਖੁੱਲ੍ਹਿਆ ਹੈ, ਪ੍ਰੀਮੀਅਮ ਬ੍ਰਾਂਡ ਸਟੋਰ, ਜਿਹਦਾ ਬਾਹਰ ਨੁੱਕਰ ਤੇ ਬੋਰਡ ਲੱਗਿਆ ਵਾ। ਸਾਹਮਣੇ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਊਗਾ, ਪ੍ਰੀਮੀਅਮ ਬ੍ਰਾਂਡ ਸਟੋਰ ਦਾ ਜਿਹੜਾ ਨਵਾਂ ਕੱਪੜੇ ਦਾ ਸ਼ੋਰੂਮ ਖੁੱਲ੍ਹਿਆ ਹੈ, ਉਹਦਾ ਬੋਰਡ ਲੱਗਿਆ ਬਾਹਰ ਰੋਡ ਦੇ ਉੱਪਰ। ਇਹ ਅੰਦਰ ਗਲੀ ਦੇ ਵਿੱਚ ਜਾ ਕੇ ਹੈ, ਜਿੱਥੇ ਬਾਈ ਮੋਬਾਈਲ ਵਾਲਿਆਂ ਦੀ ਵੀ ਦੁਕਾਨ ਹੈ। ਇੱਕ ਸਾਈਡ ਤੇ ਬਾਈ ਮੋਬਾਈਲ ਵਾਲਿਆਂ ਦੀ ਦੁਕਾਨ ਹੈ, ਇੱਕ ਸਾਈਡ ਤੇ ਮੋਬਾਈਲ ਗੁਰੂ ਉਹ ਦੁਕਾਨ ਹੈ। ਉਹਦੇ ਨਾਲ ਹੀ ਅੱਗੇ ਜਾ ਕੇ ਗਲੀ ਦੇ ਵਿੱਚ ਕੱਪੜੇ ਦਾ ਨਵਾਂ ਜਿਹੜਾ ਸ਼ੋਰੂਮ ਹੈ ਉਹ ਖੁੱਲ੍ਹਿਆ ਹੈ, ਪ੍ਰੀਮੀਅਮ ਬ੍ਰਾਂਡ ਸਟੋਰ, ਜੋ ਕਿ ਜਿੱਥੋਂ ਤੁਸੀਂ ਵੱਖ-ਵੱਖ ਬ੍ਰਾਂਡਾਂ ਦੇ ਕੱਪੜੇ ਲੈ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹੂੰਗਾ ਉਹ ਦਿਖਾਉਣਗੇ ਤੁਹਾਨੂੰ ਪ੍ਰੀਮੀਅਮ ਬ੍ਰਾਂਡ ਸਟੋਰ, ਬਾਹਰਲੀ ਲੁੱਕ ਉਹ ਦਿਖਾ ਰਹੇ ਨੇ। ਇਹ ਬਾਹਰਲੀ ਲੁੱਕ ਹੈ ਜੀ ਪ੍ਰੀਮੀਅਮ ਬ੍ਰਾਂਡ ਸਟੋਰ ਦੀ, ਜਿੱਥੋਂ ਤੁਸੀਂ ਆ ਕੇ ਵੱਖ-ਵੱਖ ਬ੍ਰਾਂਡਾਂ ਦੇ ਨਵੇਂ ਕੱਪੜੇ ਲੈ ਸਕਦੇ ਹੋ ਜੀ।